ਰਾਮ ਭਗਵਾਨ ਨੇ ਜੋ ਸਾਨੂੰ ਸਿੱਖਿਆ ਸਾਰਾ ਹਿੰਦੁਸਤਾਨ ਸਾਰੇ ਵਰਲਡ ਸਾਡੇ ਸਾਰੇ ਮੈਂਬਰ ਸਾਹਿਬਾਨ ਇਹਨਾਂ ਦੇ ਕੰਮ ਹੀ ਸੇਵਾ ਹੈ। ਗਰਮੀਆਂ ਹੋਵਣ ਤੇ ਸਰਦੀਆਂ ਹੋਣ, ਜਲ ਸੇਵਾ, ਸਰਦੀਆਂ ਚਾਹ ਦਾ ਲੰਗਰ, ਦੀਵਾਲੀ ਹੋਵੇ, ਅਸੀਂ ਇੰਨਾ ਹੀ ਮਨਾਉਂਦੇ ਆ ਕੇ। ਦੀਵਾਲੀ ਹੋਵੇ, ਲੋਹੜੀ ਹੋਵੇ, ਕੋਈ ਤਿਉਹਾਰ ਹੋਵੇ, ਸਾਡਾ ਮੇਨ ਮਕਸਦ ਹੀ ਗਰੀਬਾਂ ਦੀ ਸੇਵਾ, ਜ਼ਰੂਰਤਮੰਦ ਦੀ ਸੇਵਾ ਕਰਨਾ ਹੁੰਦਾ ਹੈ। ਸਾਡੇ
ਇਹ ਸਦਭਾਵਨਾ ਵੇਖ
ਨਹੀਂ ਸਫਲ ਹੋ ਜੀ ਬਜ਼ੁਰਗਾਂ ਦਾ
ਇਹਨਾਂ ਦਾ ਆਸ਼ੀਰਵਾਦ, ਮਾਵਾਂ ਠੰਡੀਆਂ ਛਾਵਾਂ। ਵਾਹ ਵਾਹ ਵਾਹ, ਤੁਹਾਡਾ ਆਸ਼ੀਰਵਾਦ ਹੈ ਜੀ, ਹੋਰ ਕੀ ਚਾਹੀਦਾ ਸਾਨੂੰ?
ਬਹੁਤ ਬਹੁਤ ਤੁਹਾਡਾ ਆਸ਼ੀਰਵਾਦ। ਸਾਡੇ ਇੰਨੇ ਪਿਆਰੇ ਮੈਂਬਰ ਸਾਹਿਬਾਨ ਦੇਖੋ ਕਿਵੇਂ ਸੇਵਾ ਕਰ ਰਹੇ ਹੈ।
ਦੇਖ ਸਕਦੇ ਹੋ ਆਸ਼ੀਰਵਾਦ ਲੈਂਦੇ ਹੋਏ ਪੂਰੀ ਦੀ ਪੂਰੀ ਸਦਭਾਵਨਾ ਦੀ ਟੀਮ ਹੈ।
ਇਹ ਸਾਡਾ ਟੀਮ ਵਰਕ ਹੈ, ਦੇਖੋ ਟੀਮ ਵਰਕ ਹੈ।
ਤੁਸੀਂ ਅਸੀਂ ਇਹਨਾਂ ਤੋਂ ਇਹ ਮੰਗਦੇ ਹਾਂ ਮਾਤਾ ਰਾਣੀ, ਕਿਉਂਕਿ ਇਹ ਸਾਨੂੰ ਇੰਨਾ ਆਸ਼ੀਰਵਾਦ ਦੇਣ, ਸਾਡੀ ਸੁਸਾਇਟੀ ਬਹੁਤ ਅੱਗੇ ਵਧੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਅੱਗੇ ਵਧੇ, ਸੇਵਾ ਸੇਵਾ 'ਚ ਅੱਗੇ ਰਹੇ ਰਹੇ। ਅਸੀਂ ਸੇਵਾ ਚਾਹੁੰਦੇ ਹਾਂ, ਹੋਰ ਸਾਡਾ ਕੁਝ ਮਤਲਬ ਮਕਸਦ ਨਹੀਂ ਹੈ। ਚਾਹੇ ਬੱਸ ਯਾਤਰਾ ਹੋਵੇ, ਚਾਹੇ ਗਰਮੀਆਂ ਦੀ ਜਲ ਸੇਵਾ ਹੋਵੇ, ਸਰਦੀਆਂ 'ਚ ਚਾਹ ਦਾ ਲੰਗਰ ਹੋਵੇ, ਲੋਹੜੀ ਹੋਵੇ, ਅਸੀਂ ਇਹਨਾਂ ਇਹਨਾਂ 'ਚ ਮਨਾਉਂਦੇ ਹਾਂ।
ਜੈ ਮਾਤਾ, ਜੈ ਮਾਤਾ।
ਜੈਕਾਰਾ ਮਾ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ।
ਤਸਵੀਰਾਂ ਤੁਸੀਂ ਦੇਖ ਰਹੇ ਹੋ, ਹਰ ਕਿਸੇ ਨੂੰ ਹੁੰਦਾ ਹੈ।
ਨੇ ਸੰਭਾਲਿਆ ਉਹਦਾ।
ਹਾਂ, ਸੰਸਥਾ ਵੱਲੋਂ
ਆ ਫੜਾ ਕੋਈ ਲਾਇਆ ਤੁਸੀਂ। ਮਾਂ ਚਿੰਤਪੁਰਨੀ ਜੀ ਦਾ।
ਕੋਈ ਅੜਚਨ ਕਿਸੇ ਕੰਮ 'ਚ ਅੜਚਨ ਆਉਂਦੀ ਹੈ, ਕੋਈ ਹੋਰ ਆ, ਕਿਸੇ ਦਫ਼ਤਰ ਜਾਣਾ, ਕਿਸੇ ਮਹਿਕਮੇ ਜਾਣਾ ਜੀ, ਮੈਂ ਇਹਨਾਂ ਦਾ ਸੁਸਾਇਟੀ ਦਾ ਪੂਰਾ ਸਹਿਯੋਗ ਦਊਂਗਾ। ਮੈਂ ਤਨ ਮਨ ਨਾਲ ਕੰਮ ਕਰੂੰਗਾ। ਬਹੁਤ ਸਾਚੇ ਦਰਬਾਰ ਕੀ।
ਮਈਆ ਆ ਜਾ ਗੁਫਾ ਚੋਂ ਬਾਹਰ ਤੇ ਵੇਲਾ ਆਇਆ ਤਾਰਨ ਦਾ।
ਭਈਆ
ਮਈਆ ਆ ਜਾ ਗੁਫਾ ਚੋਂ ਬਾਹਰ ਤੇ ਵੇਲਾ ਆਇਆ ਤਾਰਨ ਦਾ। ਮਈਆ ਆ ਜਾ ਗੁਫਾ ਚੋਂ ਬਾਹਰ ਤੇ ਵੇਲਾ ਆਇਆ ਤਾਰਨ ਦਾ। ਉਹ ਮਾਂ ਬੱਚਿਆਂ ਤੇ ਕਰਮ ਕਮਾ ਦੇ, ਇੱਕ ਮੁੱਠ ਝੋਲੀ ਵਿੱਚ ਖੈਰ ਦੀ ਪਾ ਦੇ। ਮਾਂ ਬੱਚਿਆਂ ਤੇ ਕਰਮ ਕਮਾ ਦੇ, ਇੱਕ ਮੁੱਠ ਝੋਲੀ ਵਿੱਚ ਖੈਰ ਦੀ ਪਾ ਦੇ। ਓ ਮਈਆ ਕਰ ਦੇ ਤੂੰ ਬੇੜਾ ਪਾਰ ਤੇ ਵੇਲਾ ਆਇਆ ਤਾਰਨ ਦਾ। ਓ ਮਈਆ ਆ ਜਾ ਗੁਫਾ ਚੋਂ ਬਾਹਰ ਤੇ ਵੇਲਾ ਆਇਆ ਤਾਰਨ ਦਾ। ਹੋ ਬਾਣ ਗੰਗਾ ਦਾ ਠੰਡਾ ਠੰਡਾ ਪਾਣੀ, ਜੋ ਵੀ ਨਹਾਏ ਤਰ ਜਾਏ ਪ੍ਰਾਣੀ। ਬਾਣ ਗੰਗਾ ਦਾ ਠੰਡਾ ਠੰਡਾ ਪਾਣੀ, ਜੋ ਵੀ ਨਹਾਏ ਤਰ ਜਾਏ ਪ੍ਰਾਣੀ। ਓ ਮਈਆ ਆਜੇ, ਓ ਮਈਆ ਆਜੇ, ਸਾਨੂੰ ਵੀ ਤਾਰੇ, ਵੇਲਾ ਤਾਰਨ ਦਾ। ਮਈਆ ਆ ਜਾ ਗੁਫਾ ਚੋਂ ਬਾਹਰ, ਵੇਲਾ ਤਾਰਨ ਦਾ। ਉਹ ਵੇਖੋ ਆਇਆ ਮਾਤਾ ਦਾ ਮੰਦਰ, ਮਾਤਾ ਬੈਠੀ ਗੁਫਾ ਦੇ ਅੰਦਰ। ਉਹ ਵੇਖੋ ਆਇਆ ਮਾਤਾ ਦਾ ਮੰਦਰ, ਮਾਤਾ ਬੈਠੀ ਗੁਫਾ ਦੇ ਅੰਦਰ। ਓ ਮਈਆ ਦੇ ਦੇ, ਓ ਮਈਆ ਦੇ ਦੇ ਤੂੰ ਦਰਸ਼ਨ ਆ ਕੇ ਵੇਲਾ ਤਾਰਨ ਦਾ। ਮਈਆ ਆ ਜਾ ਗੁਫਾ ਚੋਂ ਬਾਹਰ, ਵੇਲਾ ਤਾਰਨ ਦਾ। ਮਈਆ ਆ ਜਾ ਗੁਫਾ ਚੋਂ ਬਾਹਰ, ਵੇਲਾ ਤਾਰਨ ਦਾ। ਜੈ ਕਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ ਕਰਾ ਵੀਰ ਬਜਰੰਗੇ।
ਅਤੇ ਪਿਆਰ ਕੀ ਜੈ।
ਸਾਡੀ ਸੁਸਾਇਟੀ ਦੇ ਵਾਈਸ ਪ੍ਰੈਜ਼ੀਡੈਂਟ, ਇਹ ਦੇਖੋ ਇਹਨਾਂ ਨੇ ਜ- ਮਾਤਾ ਦੀ ਜਿੰਨੀ ਸੇਵਾ ਕੀਤੀ ਹੈ, ਇਹਨਾਂ ਅਸੀਂ ਬਿਆਨ ਨਹੀਂ ਕਰ ਸਕਦੇ। ਇੱਕ ਸੌ ਦੋ ਸਾਲ ਦੀ ਨੇ ਮਾਤਾ ਜੀ ਹੋ ਕੇ ਗਏ ਨੇ, ਇਹਨਾਂ ਦੇ ਕੋਲ ਰਹੇ ਨੇ। ਇਹਨਾਂ ਨੇ ਬਹੁਤ ਹੀ ਜ਼ਿਆਦਾ ਸੇਵਾ ਕੀਤੀ ਹੈ ਜੋ ਅਸੀਂ ਬਿਆਨ ਨਹੀਂ ਕਰ ਸਕਦੇ। ਮਾਤਾ ਰਾਣੀ ਸਭ ਤੇ ਕਿਰਪਾ ਬਣਾਈ ਰੱਖੇ। ਸਾਰੇ ਵੀ ਜੇਕਰ ਮਾਤਾ ਦੀ ਸੇਵਾ ਕਰਨ, ਮਾਤਾ ਸਭ ਤੇ ਕਿਰਪਾ ਬਣਾਵੇ। ਜੈ ਮਾਤਾ।
ਜੈ ਮਾਤਾ। ਜੈਕਾਰਾ ਮਾਂ ਚਿੰਤਪੁਰਨੀ ਦਾ। ਨਾਲ ਨਾਲ ਅਸੀਂ ਇਹ ਮੀਡੀਆ ਜਿਹੜੀ ਸਾਡੀ ਟੀਮ ਆਈ ਹੈ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਦੇਖੋ, ਇਹਨਾਂ ਨੇ ਕਵਰਿੰਗ ਕਰਕੇ ਵੀ ਸੁਸਾਇਟੀ ਕੀ ਕੰਮ ਕਰ ਰਹੀ ਹੈ, ਅੱਗੇ ਇਹਨਾਂ ਨੇ ਇਹਨਾਂ ਨੂੰ ਅੱਗੇ ਵਧਾਉਣਾ ਹੈ।
ਲੋਕਾਂ ਨੂੰ ਚਾਨਣਾ ਪਾਇਆ ਵੀ ਐ ਕਰੋ ਵੀ ਆਪਾਂ ਦੀਵਾਲੀ ਵੱਡਿਆਂ 'ਚ ਨਾ ਮਨਾਓ, ਇਹ ਗਰੀਬ ਗੁਰਬਿਆਂ 'ਚ ਜ਼ਰੂਰ ਮਨਾਓ।
ਜੈ ਹੋ।
ਵੱਡਿਆਂ 'ਚ ਮਨਾਓ ਮਨਾਓ, ਪਰ ਗਰੀਬ ਗੁਰਬਿਆਂ 'ਚ ਜ਼ਰੂਰ ਮਨਾਓ।
ਸਾਰੇ ਪੰਜ ਪਾਣੀ ਟੀਵੀ, ਮੀਡੀਆ ਸਲਾਹਕਾਰ ਪ੍ਰਵੀਨ ਸਿੰਗਲਾ ਜੀ, ਸਭ ਦਾ ਅਸੀਂ ਬਹੁਤ ਬਹੁਤ ਧੰਨਵਾਦ ਹੈ।
ਭਾਸਕਰ ਵਾਲੇ।
ਭਾਸਕਰ ਵਾਲੇ ਸਾਡੇ ਨਾਲ ਰਹਿੰਦੇ ਆ, ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ। ਜੈ ਮਾਤਾ।
ਜੈਕਾਰਾ ਸ਼ੇਰਾਂ ਵਾਲੀ ਮਾਈ ਦਾ, ਮਾਈ ਦਾ।
ਬੋਲ ਸੱਚੇ ਦਰਬਾਰ, ਬੋਲ ਸੱਚੇ ਦਰਬਾਰ ਕੀ ਜੈ।
ਦੇਖੋ, ਸਦਭਾਵਨਾ ਵੈਲਫੇਅਰ ਸੁਸਾਇਟੀ ਰਜਿਸਟਰ ਬਠਿੰਡਾ, ਜਿਹੜੀ ਕਿ ਹਰ ਸਾਲ ਪਿਛਲੇ ਕਈ ਸਾਲਾਂ ਤੋਂ ਦੀਵਾਲੀ ਦਾ ਤਿਉਹਾਰ ਸਲੰਪ ਏਰੀਆ, ਨੀਡੀ ਪਰਸਨ ਤੇ ਬਿਰਧ ਆਸ਼ਰਮ ਮਨਾ ਰਹੀ ਹੈ। ਅੱਜ ਦਾ ਇਹ ਪੜਾਅ ਸੀ ਸਾਡਾ। ਸਵੇਰੇ ਪ੍ਰਭਾਤ ਵੇਲੇ ਛੇ ਵਜੇ ਅਸੀਂ ਗੀਤਾ ਭਵਨ ਦੇ ਵਿੱਚ ਇਕੱਠੇ ਹੋ ਕੇ ਉੱਥੇ ਅਰਦਾਸ ਕਰਕੇ, ਭੋਗ ਲਵਾ ਕੇ ਅਸੀਂ ਸਲੰਪ ਏਰੀਆ ਜੋਗੀ ਨਗਰ ਕੰਨੀ ਗਏ। ਉੱਥੇ ਬਹੁਤ ਝੁੱਗੀ ਚੋਪੜੀ ਹੈ, ਬਹੁਤ ਗਰੀਬ ਆਦਮੀ ਹੈ, ਉਹ ਬਹੁਤ ਜ਼ਿਆਦਾ ਖੁਸ਼ ਹੋਏ। ਉੱਥੇ ਅਸੀਂ ਉਹਨਾਂ ਦੀ ਸੇਵਾ ਕਰਕੇ ਸਾਡੀ ਸੇਵਾ ਉਹਨਾਂ ਨੇ ਕਬੂਲ ਕੀਤੀ। ਉਸ ਤੋਂ ਬਾਅਦ ਅਸੀਂ ਆ ਗਏ ਬਿਰਧ ਆਸ਼ਰਮ। ਇਹ ਸਾਡੀਆਂ ਮਾਤਾਵਾਂ ਭੈਣਾਂ ਇੱਥੇ ਬੈਠੀਆਂ, ਅਸੀਂ ਇਹਨਾਂ ਦੀ ਸੇਵਾ ਕੀਤੀ ਆ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਮਾਤਾ ਸਭ ਤੇ ਕਿਰਪਾ ਬਣਾਈ ਰੱਖੇ। ਇਸ ਦੀਵਾਲੀ ਦੇ ਮੁੱਖ ਇੰਚਾਰਜ ਸਾਡੇ ਸ਼੍ਰੀ ਪੁਰਸ਼ੋਤਮ ਲਾਲ ਜੀ ਅਰੋੜਾ, ਸੀਨੀਅਰ ਵਾਈਸ ਪ੍ਰਧਾਨ, ਇਹਨਾਂ ਦੀ ਅਗਵਾਈ ਚ ਟੀਮ ਬਣਾਈ ਗਈ ਸੀ। ਉਹ ਟੀਮ ਨੇ ਪੂਰੀ ਸੇਵਾ ਕੀਤੀ ਹੈ। ਮੈਂ ਸ਼੍ਰੀ ਪੁਰਸ਼ੋਤਮ ਲਾਲ ਜੀ ਅਰੋੜਾ, ਜਿਨ੍ਹਾਂ ਦੇ ਉਹਨਾਂ ਦੇ ਥੱਲੇ ਸੋਨੂ ਖੁਰਾਣਾ ਜੀ, ਰਜਿੰਦਰ ਮੋਹਨ ਸ਼ਰਮਾ ਜੀ, ਪ੍ਰੇਮ ਭਾਰਤੀ ਜੀ ਤੇ ਨਾਲ ਹੀ ਰਾਜ ਕੁਮਾਰ ਯਾਦਵ, ਤੇਗ ਬਹਾਦਰ ਪਿੰਕੀ, ਜੋਗਿੰਦਰਪਾਲ ਵਿੱਕੀ, ਇਹਨਾਂ ਸਾਰਿਆਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਹੈ। ਇਹਨਾਂ ਦੀ ਅੰਡਰ ਟੀਮ ਨੇ ਕੰਮ ਕੀਤਾ ਹੈ। ਕਲੈਕਸ਼ਨ ਇਕੱਠੀ ਕਰਕੇ ਮੈਂਬਰਸ ਤੋਂ, ਬਾਹਰੋਂ ਅਸੀਂ ਕੋਈ ਪੈਸਾ ਨਹੀਂ ਲਿੱਤਾ। ਅਸੀਂ ਆਪ ਹੀ ਪੈਸੇ ਪਾ ਕੇ ਅਸੀਂ ਆਪ ਹੀ ਸੇਵਾ ਕਰਦੇ ਹਾਂ। ਜੋ ਸਾਨੂੰ ਮਾਤਾ ਦਾ ਆਸ਼ੀਰਵਾਦ ਮਿਲਦਾ ਹੈ, ਭਗਵਾਨ ਸਾਨੂੰ ਆਸ਼ੀਰਵਾਦ ਦਿੰਦਾ ਹੈ ਵੀ ਤੁਸੀਂ ਆਪ ਇਹ ਸੇਵਾ ਕਰਨੀ ਹੈ। ਮੈਂ ਹੁਣ ਪ੍ਰ- ਪ੍ਰਧਾਨ ਜੀ ਅੱਗੇ ਬੇਨਤੀ ਕਰੂੰਗਾ, ਸ਼੍ਰੀ ਪੁਰਸ਼ੋਤਮ ਜੀ ਅਰੋੜਾ ਅੱਗੇ ਦੋ ਸ਼ਬਦ ਕਹਿਣਗੇ।
ਜੈਕਾਰਾ ਚਿੰਤਪੁਰਨੀ ਮਾਈ ਦਾ।
ਚਾਵਲਾ ਜੀ, ਚਾਵਲਾ ਜੀ।
ਮੈਂ ਸਭ ਤੋਂ ਪਹਿਲਾਂ ਤਾਂ ਸਦਭਾਵਨਾ ਵੈਲਫੇਅਰ ਸੁਸਾਇਟੀ ਵੱਲੋਂ ਸਮੁੱਚੀ ਟੀਮ, ਸਾਡੀ ਇਹ ਟੀਮ ਵਰਕ ਹੈ। ਦੇਖੋ, ਟੀਮ ਵਰਕ ਨਾਲ ਹੀ ਸਾਰਾ ਕੁਝ ਬਣਦਾ ਹੈ। ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇੰਨਾ ਕੋਆਪਰੇਸ਼ਨ, ਇਹਨਾਂ ਨੇ ਸਪੋਰਟ ਕੀਤੀ ਹੈ, ਜਿਹਦੇ ਬਦਲੇ ਕਿ ਸਾਡੀ ਸੁਸਾਇਟੀ ਨੇ ਇੰਨਾ ਸ਼ਾਨਦਾਰ ਇਹ ਨਹੀਂ ਪਰਫਾਰਮੈਂਸ, ਨਹੀਂ ਗ੍ਰੈਂਡ ਸਕਸੈਸ ਜਿਹੜੀ ਹੈ, ਇਹ ਟੀਮ ਵਰਕ ਹੈ ਸਾਡਾ। ਤੇ ਮੇਰੀ ਮੈਂ ਆਪਣੇ ਨਾਲ ਜਿਹੜੀ ਮੇਰੀ ਕਮੇਟੀ ਹੈ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਪੂਰਾ ਸਪੋਰਟ, ਬਹੁਤ ਕੋਆਪਰੇਸ਼ਨ ਕੀਤਾ ਹੈ। ਸਾਡੇ ਆਤਮ ਪ੍ਰਕਾਸ਼ ਚਾਵਲਾ ਜੀ, ਮੀਡੀਆ ਸਲਾਹਕਾਰ ਰਾਜਵਿੰਦਰ ਸਿੰਘ ਸਿੱਧੂ ਕੋਟ ਸ਼ਮੀਰ ਤੇ ਸਮੁੱਚੀ ਟੀਮ ਮੇਰੇ ਨਾਲ ਹੈ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੇਖੋ, ਮਾਵਾਂ ਠੰਡੀਆਂ ਛਾਵਾਂ, ਸਭ ਤੋਂ ਲਾਸਟ ਤੇ ਆ ਕੇ ਅਸੀਂ ਇਹਨਾਂ ਮਾਵਾਂ ਨਾਲ, ਸਾਡੀਆਂ ਇਹਨਾਂ ਨਾਲ ਆ ਕੇ ਅਸੀਂ ਇਹ ਦੀਵਾਲੀ ਸੈਲੀਬ੍ਰੇਟ ਕੀਤੀ ਹੈ। ਮੈਂ ਕਹਿੰਦਾ ਇਸ ਤੋਂ ਬਾਅਦ ਸੁਸਾਇਟੀ ਵਾਸਤੇ ਹੋਰ ਕੋਈ ਸੇਵਾ ਨਹੀਂ ਹੈ। ਇਹਨਾਂ ਨਾਲ ਮਿਲ ਕੇ ਅਸੀਂ ਦੀਵਾਲੀ ਮਨਾਈ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਮਾਤਾ ਦੀ।
ਮੈਂ ਗੱਲ ਕਰਨੀ ਚਾਹੁੰਦਾ ਵੀ ਜਿਵੇਂ ਬਿਰਧ ਆਸ਼ਰਮ ਵਿੱਚ ਬਹੁਤ ਵਧੀਆ ਪ੍ਰਬੰਧ ਆ, ਵਧੀਆ ਕਰ ਰਹੇ ਹੋ ਤੁਸੀਂ ਵੀ, ਇੱਕ ਬਹੁਤ ਵਧੀਆ ਇੱਕ ਨੇਕ ਕੰਮ ਕਰ ਰਹੇ ਹੋ। ਅੱਜ ਦੇ ਦਿਨ ਤੇ ਕਿਸੇ ਦੀ ਖੁਸ਼ੀ ਲੈਣੀ ਹੈ ਨਾ, ਤੁਸੀਂ ਉਹਨਾਂ ਲੋਕਾਂ 'ਚ ਗਏ ਆ।
ਹਾਂਜੀ।
ਮਾ ਆਪਣੇ ਮਾਤਾ ਰਾਣੀ ਦੀ ਵੀ ਗੱਲ ਕਰ ਰਹੇ ਆ ਵੀ ਤੁਹਾਨੂੰ ਆਸ਼ੀਰਵਾਦ ਦਿੱਤਾ ਉਹਨਾਂ ਨੇ, ਸਾਰਿਆਂ ਨੂੰ ਆਸ਼ੀਰਵਾਦ ਦੇ ਰਹੇ ਹੋ।
ਦਿੱਤਾ ਹੈ।
ਇਹ ਮਾਤਾ ਕੌਣ ਆ ਜੀ? ਇਹਨਾਂ ਨੂੰ ਅਹ, ਜਿਹੜੇ ਨੇ ਆਸ਼ੀਰਵਾਦ ਲੈਣਾ ਸੀ, ਉਹ ਕਿੱਥੇ ਆ ਜੀ ਹੁਣ?
ਦੇਖੋ ਜੀ, ਇਹ ਕਰਮ ਹੈ, ਪਰਮਾਤਮਾ ਕੰਨਿਓ ਬਣਾਏ ਕਰਮ ਹੈ ਇਹਨਾਂ ਦੇ।
ਇਹਨਾਂ ਨੂੰ ਗੱਲ ਜੀ।
ਇਹ ਇਹ ਆਪਦੇ ਕਰਮ ਭੋਗ ਰਹੇ ਹੈ, ਠੀਕ ਹੈ। ਜੋ ਉੱਤੋਂ ਲਿਖਾ ਕੇ ਆਏ ਹੈ, ਇਹਨਾਂ ਨੇ ਉਹ ਭੋਗਣਾ ਹੈ।
ਉਹੀ ਮਿਲਣਾ ਹੈ।
ਤੇ ਬਾਕੀ ਜਿਹੜੇ ਜਿਨ੍ਹਾਂ ਨੇ ਸ਼ਿਵਾ ਪ੍ਰਾਪਤ ਨਹੀਂ ਕਰਨਾ, ਉਹ ਉਹ ਉਹਦੀ ਉਹਦੀ ਆਪਦੀ ਪਰਮਾਤਮਾ ਉਹਨਾਂ ਨੂੰ ਵੀ ਸਦਬੁੱਧੀ ਦੇਵੇ, ਉਹ ਵੀ ਵਿਚਾਰੇ।
ਸਤਬੁੱਧੀ ਮਿਲੇ ਜੀ
ਕਿੰਨੇ ਕਿੰਨੇ ਬਿਰਧ ਆ ਜੀ ਇੱਥੇ?
ਪਚਵੰਜਾ, ਪਚਵੰਜਾ।
ਪਚਵੰਜਾ ਇੱਥੇ।
ਪਚਵੰਜਾ ਹੈ ਇੱਥੇ। ਤੇ ਇਹ ਸਾਡੀ ਇਹ ਮਨੋਂ ਦਿਲੋਂ ਸੇਵਾ ਸੀ ਵੀ ਮਾਵਾਂ ਤਾਂ ਮਾਵਾਂ, ਤੇ ਇਹਨਾਂ ਨਾਲ ਬਹਿ ਕੇ ਅਸੀਂ ਵੀ ਇਹ ਵੀ ਚਾਹੁੰਦੇ ਅਸੀਂ ਵੀ ਸਾਡੇ ਨਾਲ ਵੀ ਸਾਡੇ ਪੁੱਤ ਬੈਠਣ, ਆ ਕੇ ਦੀਵਾਲੀ ਸੈਲੀਬ੍ਰੇਟ ਕਰੀਏ। ਇਹ ਸਾਡੇ ਦਿਲੋਂ ਇਹ ਸੀਗੀ।
ਤੇ ਤੁਹਾਡੀ ਸੰਸਥਾ 'ਚ ਕਿੰਨੇ ਮੈਂਬਰ ਆ ਜੀ?
ਸਾਡੀ ਸੰਸਥਾ ਤਿਰਾਨਵੇਂ ਜੀ।
ਤਿਰਾਨਵੇਂ, ਤਿਰਾਨਵੇਂ ਮੈਂਬਰ ਹੈ ਜੀ।
ਇਹ ਤੋਂ ਇਲਾਵਾ ਵੀ ਜਿਵੇਂ ਜਿਵੇਂ ਕੋਈ ਅਹ, ਹੁੰਦੇ ਆ ਪ੍ਰੋਗਰਾਮ, ਜਿਵੇਂ ਤੁਸੀਂ ਆਹ ਇੱਕ ਬਹੁਤ ਵੱਡਾ ਕਾਰਜ ਆ ਜਿਹੜਾ ਹਰੇਕ ਦੇ ਹਿੱਸੇ ਨਹੀਂ ਆਉਂਦਾ, ਜਿਹੜਾ ਏਡੀ ਖੁਸ਼ੀ ਵੱਡੀ ਲਈ ਆ ਤੁਸੀਂ ਉਹਨਾਂ ਲੋਕਾਂ 'ਚ ਗਏ ਆ ਅਹ, ਜਿੰਨਾ ਕੋਈ ਕੰਨੇ ਵੀ ਕੋਈ ਦੇਖਦਾ ਵੀ ਨਹੀਂ ਹਨਾ।
ਹਾਂ। ਹਾਂਜੀ। ਹਾਂਜੀ। ਹਾਂਜੀ।
ਤੇ ਹੋਰ ਵੀ ਕਿਹੜੇ ਕਿਹੜੇ ਪ੍ਰੋਗਰਾਮ ਹੁੰਦੇ?
ਇਸ ਤੋਂ ਇਲਾਵਾ ਸਰਦੀਆਂ 'ਚ ਜਲ ਸੇਵਾ, ਸਰਦੀਆਂ 'ਚ ਅਸੀਂ ਚਾਹ ਦਾ ਲੰਗਰ ਚਲਾਉਂਦੇ ਹਾਂ ਜੀ। ਸਵੇਰੇ ਪੰਜ ਵਜੇ ਉੱਠ ਕੇ ਸਾਡੀ ਸਮੁੱਚੀ ਟੀਮ ਸਾਰੀ ਸਰਦੀਆਂ ਜਿੰਨਾ ਚਿਰ ਠੰਡ ਹੈ, ਇਹ ਚਾਹ ਦਾ ਲੰਗਰ ਚੱਲਦਾ ਜੀ।
ਖੁਦ ਬਣਾ ਕੇ, ਅਸੀਂ ਆਪ ਤਿਆਰ ਕਰਕੇ, ਸਾਡੀ ਟੀਮ ਹੈ, ਉਹ ਲਿਆਉਂਦੇ ਆ ਤੇ ਅਸੀਂ ਸਾਰਿਆਂ ਨੂੰ ਡਿਸਟ੍ਰੀਬਿਊਟ ਕਰਦੇ ਹਾਂ, ਜਿਹੜੇ ਵੀ ਉੱਥੇ ਵਿਚਾਰੇ ਗਰੀਬ ਮਾਲ ਰੋਡ ਦੇ ਉੱਤੇ। ਨਾਲ ਉਹਦੇ ਨਾਲ ਕੰਬਲ ਡਿਸਟ੍ਰੀਬਿਊਟ ਕਰਦੇ ਆ, ਉਹ ਵੀ ਲਗਾਤਾਰ ਸਰਦੀਆਂ 'ਚ ਚੱਲਦੇ ਆ ਸਾਡੇ, ਤੇ ਗਰਮੀਆਂ 'ਚ ਜਲ ਸੇਵਾ ਚੱਲਦੀ ਹੈ ਸਮੁੱਚੀ। ਜਿੰਨੇ ਚਿਰ ਗਰਮੀ ਹੈ, ਦੋ ਜਗ੍ਹਾ ਤੇ ਸਾਡੀ ਜਲ ਸੇਵਾ ਚੱਲਦੀ ਹੈ ਸੁਸਾਇਟੀ ਵੱਲੋਂ। ਅਸੀਂ ਕਿਸੇ ਵੱਲੋਂ ਕੋਈ ਕੰਟਰੀਬਿਊਸ਼ਨ ਨਹੀਂ, ਸਾਡੇ ਮੈਂਬਰ ਹੀ ਕੰਟਰੀਬਿਊਸ਼ਨ ਕਰਦੇ ਆ ਜੀ।
ਮੈਂਬਰਾਂ ਵੱਲੋਂ?
ਮੈਂਬਰਾਂ ਵੱਲੋਂ ਹੀ ਕੰਟਰੀਬਿਊਸ਼ਨ ਹੁੰਦਾ, ਅਸੀਂ ਕਿਸੇ ਤੋਂ ਨਹੀਂ ਲੈਂਦੇ ਹੋਰ। ਹਾਂਜੀ।
ਸਾਡੀ ਸੁਸਾਇਟੀ ਦੇ ਵਿੱਚ ਲੈਂਡਲੋਰਡ ਬੰਦੇ ਵੀ ਹੈ ਤੇ ਸਾਡੀ ਸੁਸਾਇਟੀ ਵਿੱਚ ਹੈਂਡ ਟੂ ਮਾਊਥ ਵਾਲੇ ਵੀ ਹੈ। ਦੇਖੋ, ਸਾਡੇ ਐਡਵੋਕੇਟ ਸਾਹਿਬ ਖੜੇ ਨੇ ਸਾਡੇ ਮਗਰ, ਆਈਟੀਓ ਰਿਟਾਇਰਡ ਨੇ ਇਹ ਸਾਡੇ। ਆ ਦੇਖੋ, ਲੀਗਲ ਐਡਵਾਈਜ਼ਰ ਸਾਰੇ।
ਗੋਇਲ ਸਾਹਿਬ ਖੜੇ ਹੈ, ਸਾਰੇ।
ਬਹੁਤ ਅੱਛੇ, ਯਾਨੀ ਕਿ ਸਾਰੇ ਲੈਂਡਲੋਰਡ ਬੰਦੇ ਵੀ ਹੈ, ਹੈਂਡ ਟੂ ਮਾਊਥ ਵਾਲੇ ਬੰਦੇ ਵੀ ਹੈ, ਸਾਰੇ ਸੇਵਾ 'ਚ ਹੈ। ਕੋਈ ਤਨ ਨਾਲ, ਕੋਈ ਮਨ ਨਾਲ, ਕੋਈ ਧਨ ਨਾਲ, ਅਸੀਂ ਸਾਰੇ ਰਲ ਕੇ ਸੇਵਾ ਕਰਦੇ ਹਾਂ।
ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ, ਹਰ ਮਹੀਨੇ ਅਸੀਂ ਚੌਥੇ ਸ਼ਨੀਵਾਰ ਮਾਂ ਚਿੰਤਪੁਰਨੀ ਬਗਲਾਮੁਖੀ ਜਵਾਲਾ ਜੀ ਬੱਸ ਲੈ ਕੇ ਜਾਂਦੇ ਆ ਹਰ ਚੌਥੇ ਸ਼ਨੀਵਾਰ, ਤੇ ਪੰਜ ਸੀਟਾਂ ਫ੍ਰੀ ਰੱਖੀਆਂ। ਇੱਕ ਸੌ ਚਾਰ ਬੱਸਾਂ ਸਾਡੀਆਂ ਹੁਣ ਤੱਕ ਦਰਬਾਰ 'ਚ ਜਾ ਚੁੱਕੀਆਂ। ਹਾਂਜੀ ਹਾਂਜੀ।
ਸੋ ਸਾਰੇ ਮੀਡੀਆ ਵੱਲੋਂ ਵੀ ਤੁਹਾਨੂੰ ਮੁਬਾਰਕਾਂ ਜੀ, ਜਿਹੜਾ ਤੁਸੀਂ ਇੰਨੀ ਵੱਡਾ ਇੱਕ ਅਹ, ਚੰਗਾ ਨੇਕ ਕਾਰਜ ਕੀਤਾ, ਸਾਰੀ ਤੁਹਾਡੀ ਟੀਮ ਨੂੰ, ਤੇ ਪ੍ਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ।
ਇਹ ਕਰਾਂ
ਸਦਭਾਵਨਾ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਵੱਲੋਂ ਜਿਹੜੇ ਅੱਜ ਅ, ਦੀਵਾਲੀ ਦੇ ਰੌਸ਼ਨੀਆਂ ਦਾ ਤਿਉਹਾਰ ਦੀਵਾਲੀ, ਤੇ ਕਿਸੇ ਦੀ ਅ, ਇੱਕ ਖੁਸ਼ੀ ਲੈਣੀ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ, ਤੇ ਸੋ ਜਿਹੜੀ ਇਹ ਸਦਭਾਵਨਾ ਵੈਲਫੇਅਰ ਸੁਸਾਇਟੀ ਹੈ ਜਿਹੜੀ, ਇਹਨਾਂ ਦੇ ਜਿਹੜੇ ਵਲੰਟੀਅਰ ਆ, ਜਿਹੜੇ ਇਹਨਾਂ ਦੇ ਮੈਂਬਰ ਆ, ਤੇ ਇੱਕ ਬਹੁਤ ਵੱਡਾ ਇਹਨਾਂ ਨੇ ਜਿਹੜਾ ਅ, ਸਵੇਰ ਤੋਂ ਹੀ ਲੈ ਕੇ, ਅੰਮ੍ਰਿਤ ਵੇਲੇ ਤੋਂ ਲੈ ਕੇ ਇੱਕ ਨੇਕ ਕਾਰਜ ਕੀਤਾ। ਉਹਨਾਂ ਸਲੱਮ ਏਰੀਏ 'ਚ ਜਾ ਕੇ ਉਹਨਾਂ ਲੋਕਾਂ ਦੀਆਂ ਖੁਸ਼ੀਆਂ ਲਈਆਂ ਅ, ਜਿਨ੍ਹਾਂ ਨੂੰ ਜਿਹੜੇ ਵਾਲੇ ਪਾਸੇ ਆਪਾਂ ਨਫ਼ਰਤ ਮੰਨਦੇ ਆ, ਜਿਹੜੇ ਪਾਸੇ ਜਾਂਦੇ ਵੀ ਨਹੀਂ, ਤੇ ਉਹਨਾਂ ਨੇ ਸਵੇਰ ਤੋਂ ਲੱਗੇ ਆ ਜਿਹੜੇ ਇਹ ਕਾਰਜ ਕੀਤਾ ਇੱਕ ਇਹਨਾਂ ਨੇ। ਸੋ ਇਹ ਦੀਵਾਲੀ ਅ, ਦੇ ਅਸਲ ਮੁਬਾਰਕਬਾਦ ਇਹ ਲੋਕ ਨੇ ਅ, ਜਿਹੜੇ ਵੇਖੋ ਇਹਨਾਂ ਦੀ ਉਮਰ 'ਚ ਨੌਜਵਾਨ ਵੀ ਨੇ ਤੇ ਬਜ਼ੁਰਗ ਵੀ ਨੇ ਤੇ ਹੋਰ ਅ, ਹਰ ਉਮਰ ਦੇ ਨੇ, ਤੇ ਇਹਦੇ 'ਚ ਹਰ ਵਰਗ ਦੇ ਆ, ਦੁਕਾਨਦਾਰ ਵੀ ਨੇ ਤੇ ਕੋਈ ਨੌਕਰੀ ਪੇਸ਼ਾ ਜਾਂ ਤੇ ਆ ਹੁਣ ਜਿਹੜੇ ਇੱਥੇ ਬਿਰਧ ਆਸ਼ਰਮ 'ਚ ਇੱਕ ਇਹਨਾਂ ਨੇ ਅ, ਇੱਕ ਆ ਕੇ ਇੱਥੇ ਇੱਕ ਇਹਨਾਂ ਬਜ਼ੁਰਗਾਂ ਦੀ ਖੁਸ਼ੀ ਲਈ ਹੈ ਜੀ, ਜਿਹੜੇ ਅ, ਬਜ਼ੁਰਗਾਂ ਦਾ ਇੱਥੇ ਬਿਰਧ ਆਸ਼ਰਮ 'ਚ ਰਹਿੰਦੇ ਆ, ਉਹਨਾਂ ਦੇ ਬੱਚਿਆਂ ਨੇ ਚਾਹੇ ਜਾਂ ਕਿਸੇ ਵੀ ਹਾਲਾਤਾਂ 'ਚ ਉਹਨਾਂ ਨੂੰ ਛੱਡਤਾ, ਤੇ ਇਹ ਇੱਕ ਇਹਨਾਂ ਨੇ ਇਹਨਾਂ ਨੂੰ ਫਲ ਫਰੂਟ ਤੋਂ ਲੈ ਕੇ ਹਰੇਕ ਤਰ੍ਹਾਂ ਦਾ ਜਿਹੜਾ ਖਾਣ ਪੀਣ ਦਾ ਖਿਆਲ ਰੱਖਦੇ ਹੋਏ, ਇਹਨਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਇੱਕ ਇਹਨਾਂ ਨੇ ਅ, ਵਧੀਆ ਕੰਮ ਕੀਤਾ। ਸੋ ਸਦਭਾਵਨਾ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਅ, ਨੂੰ ਅਸੀਂ ਅ, ਵਧਾਈ ਦਿੰਦੇ ਹਾਂ, ਦੀਵਾਲੀ ਦੀ ਅਸਲ ਵਧਾਈ ਦਿੰਦੇ ਹਾਂ ਇਹਨਾਂ ਨੂੰ, ਜਿਨ੍ਹਾਂ ਨੇ ਕਿ ਇਹੋ ਜਿਹਾ ਨੇਕ ਕਾਰਜ ਕੀਤਾ। ਸੋ Sajanpunjabi Tv ਵੱਲੋਂ ਇਹਨਾਂ ਦੀ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਲਓ ਜੀ।
ਇਹਨੂੰ ਖੋਲ ਕੇ ਇਹਨੂੰ ਇੱਕ ਡੱਬਾ ਦਿਓ।